ਆਪਣੇ ਜੀਵਨ ਦੇ ਕੁਝ ਪਲ ਲੇਖੇ ਵਿੱਚ ਲਾ ਰਹੇ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਪਾਤਸ਼ਾਹ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਹਨ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ, ਆਪਣੇ ਪਿਆਰੇ ਗੁਰਸਿੱਖਾਂ ਨੂੰ ਹਰ ਰੋਜ਼ ਅੰਮ੍ਰਿਤ ਵੇਲੇ ਹੁਕਮ ਬਖਸ਼ਿਸ਼ ਕਰਦੇ ਨੇ। ਤੇ ਸਤਿਗੁਰੂ ਜੀ ਦਾ ਹੁਕਮ ਹੈ, ਜੇ ਉਸ ਮੁਤਾਬਕ ਆਪਣਾ ਜੀਵਨ ਬਤੀਤ ਹੁੰਦਾ ਹੈ ਤੇ ਉਹਦੇ ਵਿੱਚ ਸਤਿਗੁਰੂ ਜੀ ਦੀਆਂ ਖੁਸ਼ੀਆਂ। ਅੱਜ ਦੇ ਹੁਕਮ ਦਾ ਜਿਹੜਾ ਸ਼ਬਦ ਹੈ, ਉਹਦੇ ਵਿੱਚ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਕਿ ਪ੍ਰਾਣੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਬਚਨਾਂ ਤੇ ਭਰੋਸਾ ਕਰਕੇ, ਗੁਰੂ ਕੇ ਬਚਨਾਂ ਤੇ ਭਰੋਸਾ ਵਿਸ਼ਵਾਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੀ ਪ੍ਰੀਤ ਹਿਰਦੇ ਵਿੱਚ ਵਸਾਉਣੀ ਕਰ। ਇਸ ਤਰ੍ਹਾਂ ਤੇਰਾ ਉਧਾਰ ਹੋ ਸਕਦਾ ਹੈ। ਅੱਜ ਸੰਸਾਰ ਦੇ ਅੰਦਰ ਸੰਸਾਰ ਮੋਹ ਤੇ ਪਿਆਰ ਦੇ ਵਿੱਚ ਬੱਝਿਆ ਹੋਇਆ ਦੋ ਹਿੱਸਿਆਂ ਵਿੱਚ ਵੰਡਿਆ ਪਿਆ ਹੈ। ਕੁਝ ਤਾਂ ਲੋਕ ਜਿਹੜੇ ਨੇ ਪਿਆਰ ਵਿੱਚ ਬੱਝੇ ਹੋਏ ਨੇ ਤੇ ਉਹਨਾਂ ਚੋਂ ਕੁਝ ਜਿਹੜੇ ਨੇ ਉਹ ਮੋਹ ਵਿੱਚ ਬੱਝੇ ਹੋਏ ਆ। ਜਿਹੜਾ ਪਿਆਰ ਹੈ, ਇਹ ਦੂਸਰੇ ਦੀ ਭਲਾਈ ਲੋਚਦਾ ਹੈ। ਜਿਹਦੇ ਮਨ ਵਿੱਚ ਪਿਆਰ ਹੈ ਨਾ, ਉਹ ਦੂਜੇ ਦਾ ਭਲਾ ਸੋਚੂਗਾ। ਉਹਦੇ ਮਨ 'ਚ ਇਹ ਰਹੂਗਾ ਵੀ ਮੈਂ ਕਿਸੇ ਦਾ ਭਲਾਈ ਵਾਲਾ ਕੰਮ ਕਰਾਂ, ਤੇ ਉਹਦੇ ਮਨ ਨੂੰ ਖੁਸ਼ੀ ਮਿਲਦੀ ਹੈ। ਤੇ ਮੋਹ ਜਿਹੜਾ ਹੈ, ਉਹ ਆਪਣੇ ਵੱਲ ਖਿੱਚਦਾ ਹੈ। ਆਹ ਚੀਜ਼ ਮੇਰੇ ਕੋਲੇ ਹੋਵੇ, ਮੇਰੇ ਪਰਿਵਾਰ ਦੇ ਕੰਮ ਆਵੇ, ਮੇਰੇ ਕੋਲੇ ਚੰਗੀ ਗੱਡੀ ਹੋਵੇ, ਚੰਗਾ ਘਰ ਹੋਵੇ, ਮੇਰੇ ਕੋਲੇ ਪੈਸੇ ਹੋਣ, ਜ਼ਮੀਨ ਜਾਇਦਾਦ, ਦੁਕਾਨਾਂ ਆਦਿਕ ਹੋਣ, ਮੇਰਾ ਕਾਰੋ ਵਿਹਾਰ ਵਧੀਆ ਹੋਵੇ, ਇਹ ਹੈ ਮੋਹ। ਤੇ ਸਤਿਗੁਰੂ ਜੀ ਕਹਿੰਦੇ, ਸਤਿਗੁਰੂ ਜੀ ਨੇ ਮੋਹ ਨੂੰ ਨਾ ਇੱਕ ਚਿੱਕੜ ਕਿਹਾ ਹੈ। ਹੁਣ ਆਪਾਂ ਦੇਖਦੇ ਹਾਂ, ਅੱਜ ਕੱਲ੍ਹ ਤਾਂ ਚਲੋ ਸੜਕਾਂ ਗਲੀਆਂ ਪੱਕੀਆਂ ਹੋ ਗਈਆਂ, ਤੇ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਮੀਂਹ ਪੈ ਜਾਂਦਾ ਨਾ, ਤੇ ਗਲੀਆਂ 'ਚ, ਸੜਕਾਂ ਤੇ ਪਾਣੀ ਖੜ੍ਹ ਜਾਂਦਾ ਸੀ ਤੇ ਚਿੱਕੜ ਹੋ ਜਾਂਦਾ ਸੀ। ਉਸ ਚਿੱਕੜ ਦੇ ਵਿੱਚ ਜੇ ਕੋਈ ਮਾੜਾ ਜਿਹਾ ਪੈਰ ਪੋਲਾ ਰੱਖ ਦਿੰਦਾ ਤੇ ਤਿਲਕ ਜਾਂਦਾ ਤੇ ਉਹ ਲੱਤ ਬਾਂਹ ਤੁੜਾ ਬਹਿੰਦਾ ਸੀ। ਬੜੇ ਤਰੀਕੇ ਨਾਲ ਉਸ ਚਿੱਕੜ ਚੋਂ ਪਾਰ ਲੰਘਣਾ ਪੈਂਦਾ, ਉਹਦੇ ਛਿੱਟੇ ਵੀ ਪੈਂਦੇ ਸੀ ਤੇ ਚਿੱਕੜ ਵਿੱਚੋਂ ਲੰਘਣਾ ਬੜਾ ਮੁਸ਼ਕਲ ਸੀ। ਸਤਿਗੁਰੂ ਜੀ ਨੇ ਮੋਹ ਨੂੰ ਚਿੱਕੜ ਕਿਹਾ ਹੈ। ਆਪਾਂ ਰੋਜ਼ ਰਹਿਰਾਸ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਪੰਕ ਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈ ਡੁਬੀਅਲੇ। ਸਤਿਗੁਰੂ ਜੀ ਕਹਿੰਦੇ, ਜਿਹੜੇ ਮੋਹ ਦੇ ਵਿੱਚ ਨਾ ਇੱਕ ਪੈਰ ਵੀ ਚੱਲਣਾ ਔਖਾ ਹੈ। ਤੇ ਮੈਂ ਦੇਖਿਆ ਸੰਸਾਰੀ ਮਨੁੱਖ ਉਹਦੇ ਵਿੱਚ ਗੋਤੇ ਖਾ ਰਿਹਾ, ਉਹ ਚਿੱਕੜ ਵਿੱਚ ਲਿਟ ਰਿਹਾ ਹੈ, ਉਹ ਚਿੱਕੜ ਵਿੱਚ ਡੁੱਬਦਾ ਜਾ ਰਿਹਾ ਦਿਨੋਂ ਦਿਨ। ਹੁਣ ਆਪਾਂ ਕਿਸੇ ਡਾਕਟਰ ਦੇ ਕੋਲੋਂ ਕਿਸੇ ਬਿਮਾਰੀ ਦੀ ਦਵਾਈ ਲੈਂਦੇ ਹਾਂ, ਦਵਾਈ ਲਿਆ ਕੇ ਉਹਨੂੰ ਵਰਤਦੇ ਹਾਂ, ਜੇ ਤਾਂ ਹੋ ਗਿਆ ਬੰਦਾ ਠੀਕ ਤੇ ਆਪਾਂ ਨੂੰ ਇਹ ਪਤਾ ਲੱਗ ਜਾਂਦਾ, ਜਦੋਂ ਦੂਸਰਾ ਪੁੱਛਦਾ ਵੀ ਠੀਕ ਹੈ, ਤੇ ਉਹ ਕਹਿੰਦਾ ਵੀ ਹਾਂ, ਬਿਲਕੁਲ ਠੀਕ ਹੈ। ਉੱਥੋਂ ਪਤਾ ਲੱਗਦਾ ਵੀ ਦਵਾਈ ਦਾ ਅਸਰ ਹੋ ਗਿਆ। ਕਈ ਵਾਰ ਕੀ ਹੁੰਦਾ ਵੀ ਦਵਾਈ ਵੀ ਖਾਈ ਜਾਂਦੇ ਆ, ਪਰਹੇਜ਼ ਵੀ ਰੱਖੀ ਬੈਠੇ ਆ, ਤੇ ਉਹਦੇ ਨਾਲ ਬੰਦੇ ਦਾ ਇਲਾਜ ਨਹੀਂ ਹੁੰਦਾ, ਸਿਹਤ ਦਾ ਇਲਾਜ ਨਾ ਜਦੋਂ ਹੋਇਆ, ਦੂਸਰਾ ਪੁੱਛਦਾ ਕਿਵੇਂ ਆ ਬਈ? ਉਹ ਕਹਿੰਦਾ ਯਾਰ ਦਵਾਈ ਤਾਂ ਲਿਆਂਦੀ ਸੀ, ਪਰਹੇਜ਼ ਵੀ ਰੱਖਿਆ, ਪਰ ਕੋਈ ਅਸਰ ਨਹੀਂ ਹੋਇਆ ਉਹਦੇ ਨਾਲ। ਉਹ ਫਿਰ ਕੀ ਕਹਿੰਦਾ, ਜਿਹੜਾ ਸਿਆਣਾ ਬੰਦਾ ਉਹ ਕਹਿੰਦਾ ਵੀ ਤੂੰ ਡਾਕਟਰ ਬਦਲ ਲੈ, ਦਵਾਈ ਬਦਲ ਲਾ ਜਾਂ ਡਾਕਟਰ ਬਦਲ ਲਾ। ਜਿਹੜਾ ਤਾਂ ਸਿਆਣਾ ਮਨੁੱਖ ਹੁੰਦਾ ਹੈ, ਉਹ ਦਵਾਈ ਬਦਲਦਾ ਤੇ ਜਾਂ ਪਰਹੇਜ਼ ਸੋਚਦਾ ਵੀ ਮੈਂ ਪਰਹੇਜ਼ ਨਹੀਂ ਰੱਖਿਆ, ਤਾਂ ਕਰਕੇ ਦਵਾਈ ਨੇ ਅਸਰ ਨਹੀਂ ਕੀਤਾ। ਜਿਹੜਾ ਮੂਰਖ ਬੰਦਾ ਹੁੰਦਾ, ਉਹ ਕਹਿੰਦਾ ਯਾਰ ਲਿਆਂਦੀ ਇਹ ਤਾਂ ਰੱਖਾ ਲਈਏ ਨਾ, ਕੋਈ ਅਸਰ ਨਹੀਂ। ਜਿਹੜਾ ਮੋਹ ਆ, ਮੋਹ ਦਾ ਚਿੱਕੜ ਐਸਾ ਹੈ, ਜਿਹੜਾ ਸਿਆਣਾ ਬੰਦਾ ਨਾ, ਉਹ ਤਾਂ ਨਿਕਲ ਜਾਂਦਾ ਹੈ। ਘੁੰਮਣ ਘੇਰੀ ਤੁਸੀਂ ਦੇਖੀ ਹੋਣੀ ਕਈ ਵਾਰ ਨਾ, ਪੁਲਾਂ ਦੇ ਸਾਹਮਣੇ ਜਦੋਂ ਪਾਣੀ ਜਿੱਥੋਂ ਤਾਹਾਂ ਤੋਂ ਠਾਂਹ ਡਿੱਗਦਾ ਪੁਲ ਤੋਂ, ਤੇ ਉੱਥੇ ਪਾਣੀ ਨਾ ਇੱਕ ਗੇਲਾ ਜਿਹਾ ਖਾ ਕੇ ਆਉਂਦਾ, ਘੁੰਮਣ ਘੇਰੀ ਉਹਨੂੰ ਕਹਿੰਦੇ, ਘੁੰਮਣ ਘੇਰੀ। ਜੇ ਉਹਦੇ 'ਚ ਕਿਤੇ ਬੰਦਾ ਫਸ ਜੇ ਨਾ, ਤੇ ਉਹ ਬੰਦਿਆਂ ਨੂੰ ਬਾਹਰ ਨਹੀਂ ਨਿਕਲਣ ਦਿੰਦਾ ਪਾਣੀ। ਇਸੇ ਤਰ੍ਹਾਂ ਚਿੱਕੜ ਦੀਆਂ ਵੀ ਘੁੰਮਣ ਘੇਰੀਆਂ ਨੇ। ਤੇ ਜਿਹੜਾ ਬੰਦਾ ਚਿੱਕੜ 'ਚ ਫਸ ਗਿਆ ਨਾ, ਮੋਹ ਦੇ ਚਿੱਕੜ 'ਚ ਫਸ ਗਿਆ, ਬਹੁਤ ਮੁਸ਼ਕਲ ਨਾਲ ਨਿਕਲਦਾ, ਜੇ ਸਤਿਗੁਰੂ ਕਿਰਪਾ ਕਰ ਦੇਣ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ, ਜੇ ਕਿਤੇ ਤੂੰ ਇਸ ਚਿੱਕੜ ਤੋਂ ਬਚ ਗਿਆ ਨਾ, ਗੁਰ ਲਾਗਾ ਤਬ ਜਾਣੀਐ ਮਿਟੇ ਮੋਹ ਤਨ ਤਾਪ। ਕਹਿੰਦੇ ਗੁਰੂ ਨਾਲ ਮਿਲਿਆ ਹੋਇਆ ਜਦੋਂ ਕਿਸੇ ਬੰਦੇ ਦੇ ਅੰਦਰੋਂ ਮੋਹ ਖਤਮ ਹੋ ਗਿਆ ਨਾ, ਉਹ ਸਭਨਾਂ ਨੂੰ ਇੱਕ ਸਮਾਨ ਸਮਝਣ ਲੱਗ ਪਿਆ। ਉਹਨੇ ਆਪਣੇ ਬੱਚੇ ਦੇ ਮੂੰਹ 'ਚ ਬੁਰਕੀ ਪਾਈ ਤੇ ਆਪਣੇ ਭਰਾ ਦੇ ਬੱਚੇ ਦੇ ਮੂੰਹ 'ਚ ਵੀ ਉਸੇ ਤਰ੍ਹਾਂ ਹੀ ਬੁਰਕੀ ਪਾਈ। ਦੋਨੋਂ ਬੱਚੇ ਕੋਲ ਬੈਠੇ ਨੇ। ਉਹਨੇ ਇੱਕ ਬੁਰਕੀ ਤੋੜ ਕੇ ਆਪਣੇ ਬੱਚੇ ਦੇ ਮੂੰਹ 'ਚ ਪਾਈ ਤੇ ਇੱਕ ਬੁਰਕੀ ਤੋੜ ਕੇ ਉਹਨੇ ਆਪਣੇ ਭਰਾ ਦੇ ਬੱਚੇ ਦੇ ਮੂੰਹ 'ਚ ਪਾਈ। ਘਰ ਵਿੱਚ ਸੀਰੀ ਹੈ। ਮਾਲਕ ਨੇ ਦੇਖਿਆ ਵੀ ਇਹ ਪੈਰੋਂ ਨੰਗਾ ਹੈ। ਕਹਿਣ ਲੱਗਾ, ਸੱਜਣਾ, ਤੂੰ ਖੇਤਾਂ 'ਚ ਕੰਮ ਕਰਦਾ ਹੈ, ਰਾਤ ਬਰਾਤੇ ਜਾਂਦਾ ਹੈ, ਦਿਨੇ ਖੇਤਾਂ 'ਚ ਕੰਮ ਕਰਦਾ ਹੈ, ਗਰਮੀ ਸਰਦੀ ਦੇ ਵਿੱਚ ਕੰਮ ਕਰਦਾ ਹੈ, ਤੂੰ ਪੈਰਾਂ ਵਾਸਤੇ ਜੋੜੇ ਲੈ ਲੈ। ਉਹ ਕਹਿਣ ਲੱਗਾ, ਜੀ ਪੈਸੇ ਨਹੀਂ। ਕਹਿਣ ਲੱਗਾ, ਕੋਈ ਗੱਲ ਨਹੀਂ, ਪੈਸੇ ਤੂੰ ਮੈਥੋਂ ਲੈ ਲੈ। ਇਹ ਹੈ ਪਿਆਰ। ਤੇ ਜਦੋਂ ਮੋਹ 'ਚ ਆ ਜਾਂਦੇ ਹਾਂ ਨਾ ਅਸੀਂ, ਫਿਰ ਦੂਸਰੇ ਜੋ ਬੱਚੇ ਨੂੰ ਕਹਿੰਦਾ, ਉੱਠ ਜਾ ਤੂੰ, ਤੇ ਆਪਦੇ ਬੱਚੇ ਨੂੰ ਕੋਲ ਬਿਠਾ ਕੇ ਸੰਤਰੇ ਦੀਆਂ ਫਾੜੀਆਂ ਛਿੱਲ ਛਿੱਲ ਕੇ ਖਵਾਉਂਦੇ ਹਾਂ। ਭਰਾ ਦਾ ਬੱਚਾ ਕੋਲ ਬੈਠਾ ਹੈ, ਉਹਦੇ ਮੂੰਹ 'ਚ ਨਹੀਂ ਕੁਛ ਪਾਉਣਾ। ਸਾਰਾ ਦਿਨ ਘਰ 'ਚ ਕੰਮ ਕਰਨ ਵਾਲੀ, ਸਫਾਈ ਵਾਲੀ ਜਿਹੜੀ ਬੀਬੀ ਹੈ, ਜੇ ਉਹਨੇ ਆ ਕੇ ਕਹਿਤਾ ਨਾ ਵੀ ਮੈਂ ਕੱਪੜੇ ਵਸਤਰ ਲਿਆਉਣੇ ਆ ਜੀ, ਮੈਨੂੰ ਕੋਈ ਥੋੜ੍ਹੇ ਘਣੇ ਪੈਸੇ ਦੇ ਦਿਓ। ਲੈ ਤੂੰ ਕੀ ਕਰਦੀ ਹੈ? ਤੁਸੀਂ ਦੇਖੋ, ਬਹੁਤੇ ਲੋਕ ਤਾਂ ਨਾ ਵਿਆਹ 'ਚ ਲਾਗੀਆਂ ਨਾਲ ਲੜੀ ਜਾਣਗੇ। ਗਾਉਣ ਵਾਲੀ ਤੋਂ ਪੈਸੇ ਵਾਰਨੇ ਉਦੋਂ ਸਿੱਟੀ ਜਾਣਗੇ। ਵਿਆਹ ਤੋਂ ਪਹਿਲਾਂ ਬੜੇ ਹੀ ਖਰਚੇ ਕਰਨਗੇ ਤੇ ਜਦੋਂ ਵਿਆਹ ਲੰਘ ਜੇ ਨਾ ਤੇ ਲਾਗੀ ਕਹਿ ਦੇ ਵੀ ਮੇਰੇ 10 ਰੁਪਏ, ਮੈਂ ਭਾਂਡੇ ਮਾਂਜੇ ਸੀ, 10 ਰੁਪਏ ਰਹਿੰਦੇ, ਤਾਂ ਉਹਦੇ ਨਾਲ ਲੜੀ ਜਾਣਗੇ। ਤੂੰ ਕਦੋਂ ਭਾਂਡੇ ਮਾਂਜੇ, ਕੰਮ ਤਾਂ ਤੂੰ ਕੀਤਾ ਨੀਗਾ। ਹਲਵਾਈ 3 ਦਿਨ ਅੱਗ ਦੇ ਸੇਕ ਦੇ ਮੂਹਰੇ ਰਿਹਾ, ਵਿਆਹ ਤੋਂ ਬਾਅਦ ਪੈਸੇ ਲੈਣ ਆ ਗਿਆ। ਉਹ ਕਿਹੜਾ ਯਾਰ, ਤੂੰ ਤਾਂ ਪਕੌੜਿਆਂ 'ਚ ਨੂਣ ਹੀ ਬਹੁਤ ਪਾਤਾ ਸੀ। ਦੱਸੋ, ਉਦੋਂ ਕਿਉਂ ਨਾ ਕਿਹਾ ਜਦੋਂ ਤੂੰ ਖਾ ਰਿਹਾ ਸੀ? ਇਹ ਮੋਹ ਦੇ ਚਿੱਕੜ ਵਿੱਚ ਫਸਿਆ ਮਨੁੱਖ ਪੈਸਾ ਨਹੀਂ ਦੇਣਾ ਚਾਹੁੰਦਾ। ਹਸਪਤਾਲ 'ਚ ਬਜ਼ੁਰਗ ਪਿਆ ਹੈ, ਉਹ ਕਹਿ ਰਿਹਾ, ਪੁੱਤਰਾ, ਕਿਸੇ ਚੰਗੇ ਹਸਪਤਾਲ 'ਚ ਲਿਜਾ ਕੇ ਮੇਰਾ ਇਲਾਜ ਕਰਾ ਦੇ, ਇੱਥੋਂ ਮੇਰੀ ਸਿਹਤ ਨੂੰ ਕੋਈ ਫਰਕ ਨਹੀਂ ਪੈ ਰਿਹਾ। ਹੁਣ ਉਹਨੂੰ ਪਤਾ ਵੀ ਜੇ ਮੈਂ ਪ੍ਰਾਈਵੇਟ ਹਸਪਤਾਲ 'ਚ ਲੈ ਗਿਆ, ਪੈਸੇ ਦੇਣੇ ਪੈਣੇ।
ਮਾਇਆ ਦੇ ਮੋਹ ਵਿੱਚ ਇੰਨਾ ਫਸਿਆ ਹੋਇਆ, ਪਿਤਾ ਦੀ ਕੋਈ ਪਰਵਾਹ ਨਹੀਂ। ਉਹ ਭੋਲਿਆ, ਕਿੰਨੇ ਔਖੇ ਹੋ ਕੇ ਤੇਰੇ ਮਾਂ-ਬਾਪ ਨੇ ਤੈਨੂੰ ਪਾਲਿਆ ਹੈ, ਉਹਨਾਂ ਨੇ ਤੈਨੂੰ ਪਿਆਰ ਕੀਤਾ। ਛੋਟੇ ਹੁੰਦੇ ਤੋਂ ਨਾ ਗਿੱਲੇ ਬਿਸਤਰੇ ਤੇ ਆਪ ਸੌਂਦੇ ਰਹੇ, ਉਹ ਭੁੱਖੇ ਰਹਿ ਕੇ ਵੀ ਤੈਨੂੰ ਪਾਲਦੇ ਰਹੇ, ਦਿਨ ਰਾਤ ਖੇਤਾਂ 'ਚ ਕੰਮ ਕਰਕੇ ਤੈਨੂੰ ਪੜ੍ਹਾਉਂਦੇ ਰਹੇ। ਅੱਜ ਤੂੰ ਮੋਹ ਦੇ ਚਿੱਕੜ ਵਿੱਚ ਇੰਨਾ ਫਸ ਗਿਆ, ਤੂੰ ਆਪਣੇ ਬੱਚਿਆਂ ਤੱਕ ਤੇ ਆਪਣੇ ਘਰ ਵਾਲੀ ਤੱਕ ਇੱਥੋਂ ਤੱਕ ਹੀ ਸੀਮਿਤ ਹੋ ਗਿਆ ਤੇ ਮਾਂ-ਬਾਪ ਦਾ ਪਿਆਰ ਜਿਹੜਾ ਉਹ ਭੁਲਾ ਦਿੱਤਾ। ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦੀ ਦਾਤ ਦਿੰਦੇ ਆ ਤੇ ਅੰਮ੍ਰਿਤ ਦੀ ਦਾਤ ਤੋਂ ਬਾਅਦ ਨਾ ਉਹ ਪਰਮੇਸ਼ਰ ਦੀ ਬੰਦਗੀ ਨਾਲ ਜੋੜਦੇ ਆ। ਉਹ ਸਤਿਨਾਮ ਵਾਹਿਗੁਰੂ ਦਾ ਜਾਪ ਜਪਾਉਂਦੇ ਆ, ਮੂਲ ਮੰਤਰ ਦਾ ਜਾਪ ਜਪਾਉਂਦੇ ਆ। ਉਹ ਜੀਵਨ ਨੂੰ ਕਿਸੇ ਮਰਜ਼ਾਦਾ ਦੇ ਬੰਧਨ ਵਿੱਚ ਬੰਨ੍ਹ ਕੇ ਚਲਾਉਣ ਵਾਸਤੇ ਨਾ ਮਰਜ਼ਾਦਾ ਦੱਸਦੇ। ਹੁਣ ਜਿਹਨੇ ਤੇ ਸਮਝ ਲਿਆ ਧਿਆਨ ਦੇ ਨਾਲ ਤੇ ਫਾਇਦਾ ਹੋ ਜਾਊਗਾ। ਸਕੂਲ ਵਿੱਚ ਜਾਣ ਵਾਲਾ ਬੱਚਾ ਉਹ ਟੀਚਰ ਨਾਲ ਪਿਆਰ ਕਰਦਾ ਹੈ ਤੇ ਟੀਚਰ ਵੀ ਉਹਨੂੰ ਬੜਾ ਪਿਆਰ ਕਰਦਾ ਤੇ ਪੜ੍ਹਾਉਂਦਾ ਬੜੇ ਪਿਆਰ ਨਾਲ। ਤੇ ਜਿਹੜਾ ਬੱਚਾ ਸਕੂਲ 'ਚ ਜਾ ਕੇ ਸਕੂਲ ਦੀ ਮਰਜ਼ਾਦਾ ਨੂੰ ਨਹੀਂ ਸਮਝਦਾ, ਟੀਚਰ ਦਾ ਸਤਿਕਾਰ ਨਹੀਂ ਮਨ ਦੇ ਵਿੱਚ, ਤੇ ਪੜ੍ਹੂਗਾ ਕਿੱਥੋਂ? ਇਸ ਕਰਕੇ ਸਤਿਗੁਰੂ ਜੀ ਨੇ ਸਾਨੂੰ ਪਿਆਰ ਦੀ ਭਾਸ਼ਾ ਪੜ੍ਹਾਈ ਹੈ। ਸਤਿਗੁਰੂ ਜੀ ਨੇ ਕਿਹਾ ਵੀ ਆਓ ਸਿੱਖ ਸਤਿਗੁਰ ਕੇ ਪਿਆਰੋ। ਸਤਿਗੁਰੂ ਜੀ ਨੇ ਕਿਹਾ, ਪਿਆਰਿਓ ਆਓ ਆਓ, ਤੁਹਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਵੱਲੋਂ ਆਇਆ ਹੋਇਆ ਸੁਨੇਹਾ ਚੇਤੇ ਕਰਾਈਏ। ਕਿਤੇ ਵੀ ਸਤਿਗੁਰੂ ਜੀ ਨੇ ਮੋਹ ਦੀਆਂ ਤੰਦਾਂ ਵਿੱਚ ਉਲਝਣ ਦੀ ਗੱਲ ਨਹੀਂ ਕੀਤੀ। ਮੱਕੜੀ ਜਾਲ ਬਣਾਉਂਦੀ ਹੈ ਨਾ, ਤੇ ਮੱਕੜੀ ਜਾਲ ਇਸ ਵਾਸਤੇ ਬਣਾਉਂਦੀ ਹੁੰਦੀ ਹੈ ਵੀ ਉਹਦੇ ਵਿੱਚ ਨਾ ਕੋਈ ਜਾਨਵਰ ਆ ਕੇ ਫਸ ਜੇ ਤੇ ਉਹ ਖਾ ਕੇ ਆਪਣਾ ਪੇਟ ਭਰ ਲੈਂਦੀ ਹੈ। ਇੱਕ ਦਿਨ ਇਹੋ ਜਿਹਾ ਹੁੰਦਾ ਵੀ ਮੱਕੜੀ ਉਸੇ ਜਾਲ 'ਚ ਹੀ ਫਸ ਜਾਂਦੀ ਹੈ ਤੇ ਉਹ ਤੋਂ ਨਿਕਲਿਆ ਨਹੀਂ ਜਾਂਦਾ, ਆਖਰ ਉੱਥੇ ਹੀ ਸਵਾਸ ਤਿਆਗ ਦਿੰਦੀ ਹੈ। ਇਹ ਆ ਮੋਹ ਦਾ ਜਾਲ।
ਪਿਆਰ ਦੇ ਜਾਲ ਵਿੱਚ ਫਸਿਆ ਤਾਂ ਸਾਡੀ ਜ਼ਿੰਦਗੀ ਨੂੰ ਉਸ ਆਰਾਮ ਮਿਲਦਾ ਹੈ। ਜੇ ਅਸੀਂ ਕਿਸੇ ਦਾ ਕੋਈ ਮਾੜਾ ਮੋਟਾ ਭਲਾਈ ਵਾਲਾ ਕੰਮ ਕੀਤਾ ਨਾ, ਸਾਡੇ ਮਨ ਦੇ ਵਿੱਚ ਆਊਗੀ ਵੀ ਆਹ ਤਾਂ ਮੈਂ ਜ਼ਿੰਦਗੀ 'ਚ ਚੰਗਾ ਕੰਮ ਕੀਤਾ ਨਾ, ਖੁਸ਼ੀ ਜਿਹੀ ਮਹਿਸੂਸ ਹੋਊਗੀ। ਤੇ ਮੋਹ ਦੇ ਵਿੱਚ ਬੱਝਿਆ ਹੋਇਆ ਮਨੁੱਖ ਕਿਸੇ ਦਾ ਨੁਕਸਾਨ ਕਰ ਦੇਵੇ ਤੇ ਉਹਦੀ ਆਤਮਾ ਤਾਂ ਅੰਦਰੋਂ ਜ਼ਰੂਰ ਤੜਫਦੀ ਹੈ ਵੀ ਮੈਂ ਗਲਤ ਕਰ ਲਿਆ, ਮਨ ਨੂੰ ਸ਼ਾਂਤੀ ਨਹੀਂ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜਦੋਂ ਮੋਹ ਦੇ ਅੰਦਰੋਂ ਤਨ ਦਾ ਸੇਕ ਘਟ ਗਿਆ ਨਾ, ਤਾਂ ਸਮਝ ਲਓ ਵੀ ਤੇਰੇ ਤੇ ਤਾਂ ਪਰਮੇਸ਼ਰ ਦੀ ਕਿਰਪਾ ਹੋ ਗਈ। ਇਹ ਤਾਂ ਪਰਮੇਸ਼ਰ ਦਾ ਹੀ ਰੂਪ ਹੈ। ਉਸ ਬੰਦੇ ਨੂੰ ਆਪਾਂ ਕੀ ਕਹਿੰਦੇ ਆ ਜਿਹਦੇ ਅੰਦਰ ਮੋਹ ਨਾ ਹੋਵੇ, ਮੋਹ ਦੀ ਤਪਸ਼ ਜਿਹੜੀ ਪਦਾਰਥਾਂ ਦੇ ਲਾਲਚ ਦੀ ਤਪਸ਼ ਹੈ ਉਹ ਘਟ ਜਾਵੇ ਤੇ ਫਿਰ ਆਪਾਂ ਕੀ ਕਹਿੰਦੇ ਉਹਨੂੰ? ਇਹ ਤੇ ਰੱਬ ਵਰਗਾ ਹੀ ਬੰਦਾ ਹੈ। ਇਹ ਮੋਹ ਹੀ ਸਾਨੂੰ ਉਸ ਪਰਮੇਸ਼ਰ ਦੇ ਨਾਲੋਂ, ਗੁਰੂ ਦੇ ਨਾਲੋਂ ਤੋੜ ਰਿਹਾ ਹੈ। ਲਬ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਅੰਦਰ ਵੀ ਮੋਹ ਨੂੰ ਜਿਹੜਾ ਨਾ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਦਾ ਜਗ ਖਾਇਆ। ਸਤਿਗੁਰੂ ਜੀ ਕਹਿੰਦੇ ਲਾਲਚ ਜਿਹੜਾ ਨਾ, ਮੋਹ ਆ ਜਿਹੜਾ ਹੈ, ਇਹ ਮੋਹ ਦੇ ਵਿੱਚ ਬੱਝਿਆ ਹੋਇਆ ਮਨੁੱਖ ਨੂੰ ਮੋਹ ਹੀ ਇੱਕ ਦਿਨ ਖਾ ਜਾਂਦਾ ਹੈ। ਮੋਹ ਦੇ ਚਿੱਕੜ ਵਿੱਚ ਡਿੱਗਿਆ ਹੋਇਆ ਮਨੁੱਖ ਭਟਕਦਾ ਫਿਰਦਾ ਹੈ। ਤੇ ਅੱਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਅੱਜ ਦੇ ਹੁਕਮ ਵਿੱਚ ਸਤਿਗੁਰੂ ਜੀ ਨੇ ਸਾਨੂੰ ਜੀਵਨ ਜਿਉਣ ਦੀ ਜਾਚ ਦੱਸੀ ਹੈ ਵੀ ਕਿਸ ਤਰ੍ਹਾਂ ਦਾ ਜੀਵਨ ਜਿਉਣਾ ਹੈ ਜਿਹਦੇ ਵਿੱਚ ਸਤਿਗੁਰੂ ਜੀ ਦੀਆਂ ਖੁਸ਼ੀਆਂ ਹੋਣਗੀਆਂ। ਆਓ ਆਪਾਂ ਇੱਕ ਵਾਰ ਸਤਿਗੁਰੂ ਜੀ ਦੇ ਚਰਨਾਂ ਨਾਲ ਮਨ ਜੋੜੀਏ, ਰਸਨਾ ਪਵਿੱਤਰ ਕਰੋ, ਸਾਡੀਆਂ ਹਾਜ਼ਰੀਆਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਤੇ ਲੱਗਣ। ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੂਹੀ ਮਹੱਲਾ ਪੰਜਵਾਂ। ਅੱਜ ਦਾ ਸਤਿਗੁਰਾਂ ਦਾ ਪਵਿੱਤਰ ਫਰਮਾਨ ਸੂਹੀ ਰਾਗ ਦਾ ਸ਼ਬਦ ਹੈ। ਤੇ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਰਸਨਾ ਚੋਂ ਉਚਾਰਨ ਹੋਇਆ ਹੋਇਆ ਹੈ। ਗੁਰ ਕੈ ਸਿਮਰਨ, ਗੁਰ ਕੈ ਬਚਨ ਹਿਰਦੈ ਧਿਆਨ ਧਾਰੀ। ਸਤਿਗੁਰੂ ਜੀ ਕਹਿੰਦੇ, ਭਾਈ ਗੁਰੂ ਕੇ ਬਚਨਾਂ ਤੇ ਚੱਲ ਕੇ ਨਾ, ਗੁਰੂ ਕੇ ਬਚਨਾਂ ਤੇ ਅਮਲ ਕਰਕੇ ਹਿਰਦੇ ਦੇ ਵਿੱਚ ਪਰਮੇਸ਼ਰ ਦੇ ਚਰਨਾਂ ਦਾ ਧਿਆਨ ਧਾਰਨ ਕਰ।
ਇਸ ਮਨ ਨੂੰ ਪਰਮੇਸ਼ਰ ਦੇ ਚਰਨਾਂ ਨਾਲ ਜੋੜ। ਰਸਨਾ ਜਾਪ ਜਪੋ ਬਨਵਾਰੀ, ਤੇ ਜੀਵਾ ਦੇ ਨਾਲ ਨਾ ਤੂੰ ਉਸ ਜਲ ਥਲ ਮਹੀਅਲ ਦੇ ਮਾਲਕ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ, ਉਹਦਾ ਜਾਪ ਜਪ। ਸਫਲ ਮੂਰਤ ਦਰਸ਼ਨ ਬਲਿਹਾਰੀ, ਉਹਦਾ ਸਰੂਪ ਸਫਲ ਹੈ, ਉਹਦੇ ਦਰਸ਼ਨਾਂ ਤੋਂ ਕੁਰਬਾਨ ਜਾਂਦਾ ਮੈਂ। ਚਰਨ ਕਮਲ ਮਨ ਪ੍ਰਾਣ ਆਧਾਰੀ, ਉਹਦੇ ਕਮਲ ਵਰਗੇ ਚਰਨ ਜਿਹੜੇ ਆ ਨਾ, ਮੇਰਾ ਮਨ ਉਹਨਾਂ ਨਾਲ ਜੁੜਿਆ, ਮੇਰੇ ਮਨ ਦਾ ਆਸਰਾ ਹੀ ਉਹਦੇ ਕਮਲ ਵਰਗੇ ਚਰਨ। ਰਹਾਉ। ਸਾਧ ਸੰਗ ਜਨਮ ਮਰਨ ਨਿਵਾਰੀ, ਸਤ ਸੰਗਤ ਵਿੱਚ ਆ ਕੇ ਨਾ ਜਨਮ ਮਰਨ ਤੋਂ ਨਿਵਰਤ ਹੁੰਦਾ ਮਨੁੱਖ, ਉਹਨੂੰ ਸੋਝੀ ਆ ਜਾਂਦੀ ਹੈ ਕਾਹਦੇ ਵਾਸਤੇ ਸੰਸਾਰ 'ਚ ਆਏ ਹਾਂ, ਇਹ ਸਵਾਸ ਕਿੰਨੇ ਕੀਮਤੀ ਨੇ, ਇਹ ਸਰੀਰ ਜਿਹੜਾ ਮਿਲਿਆ ਕਿੰਨਾ ਕੀਮਤੀ ਹੈ, ਇਹ ਮਿਲਿਆ ਮਨੁੱਖਾ ਜਨਮ ਕਿੰਨਾ ਕੀਮਤੀ ਹੈ, ਇਹ ਵਾਰ-ਵਾਰ ਨਹੀਂ ਮਿਲਣਾ। ਤੇ 84 ਲੱਖ ਜੂਨ ਵਿੱਚੋਂ ਪਹਿਲਾਂ ਭਟਕ ਕੇ ਆਏ ਹਾਂ। ਸਤਿਗੁਰੂ ਜੀ ਕਹਿੰਦੇ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹ ਵਾਰੀ ਹੈ ਤੇਰੀ, ਇਸ ਵਾਰੀ ਵਿੱਚ ਤੂੰ ਪਰਮੇਸ਼ਰ ਨੂੰ ਮਿਲ ਸਕਦਾ ਹੈ ਮਨੁੱਖਾ ਜਨਮ ਦੇ ਵਿੱਚ, ਤੇ ਨਹੀਂ ਫਿਰ ਜਦੋਂ 84 ਦੇ ਗੇੜ 'ਚ ਪੈ ਗਿਆ ਪਤਾ ਨਹੀਂ ਕਦੋਂ ਵਾਰੀ ਆਵੇ। ਇਸ ਕਰਕੇ ਪਰਮੇਸ਼ਰ ਦੀ ਬੰਦਗੀ ਕਰ। ਸਾਧ ਸੰਗਤ ਦੇ ਵਿੱਚੋਂ ਇਹ ਸੋਝੀ ਮਿਲਣੀ ਹੈ, ਗੁਰੂ ਦੀ ਸੰਗਤ ਵਿੱਚੋਂ, ਸਤਿਗੁਰਾਂ ਦੀ ਸੰਗਤ ਵਿੱਚੋਂ ਇਹ ਸੋਝੀ ਮਿਲਣੀ ਹੈ ਗੁਰਬਾਣੀ ਪੜ੍ਹ ਸੁਣ ਕੇ। ਤੇ ਸਤਿਗੁਰੂ ਜੀ ਕਹਿੰਦੇ ਜਦੋਂ ਸੋਝੀ ਆ ਗਈ ਨਾ ਤੇ ਬੰਦਾ ਜਨਮ ਮਰਨ ਦੇ ਗੇੜ ਤੋਂ ਮੁਕਤ ਹੋਣ ਦਾ ਉਪਾਅ ਢੂੰਡ ਲੈਂਦਾ ਹੈ। ਅੰਮ੍ਰਿਤ ਕਥਾ ਸੁਣ ਕਰਨ ਆਧਾਰੀ, ਆਤਮਿਕ ਜੀਵਨ ਦੇਣ ਵਾਲੀ ਪਰਮੇਸ਼ਰ ਦੀ ਜਿਹੜੀ ਅੰਮ੍ਰਿਤਮਈ ਸਾਖੀ ਹੈ ਨਾ ਜੀਵਨ ਦੀ, ਉਹ ਜੀਵਨ ਨੂੰ ਆਸਰਾ ਦੇਣ ਵਾਲੀ ਹੈ। ਅੰਮ੍ਰਿਤ ਕਥਾ ਉਹ ਸਦਾ ਅਮਰ ਕਰ ਦੇਣ ਵਾਲੀ ਜਿਹੜੀ ਪਰਮੇਸ਼ਰ ਦੀ ਸਿੱਖਿਆ ਹੈ ਨਾ, ਉਹ ਜੀਵਨ ਦੇ ਆਧਾਰ ਕਰਨ ਵਾਲੀ ਹੈ। ਕਰਨ ਆਧਾਰੀ ਇਹਨਾਂ ਕੰਨਾਂ ਦੇ ਰਾਹੀਂ ਜਦੋਂ ਸੁਣਦੇ ਆ ਨਾ, ਇਹ ਕੰਨਾਂ ਦਾ ਵੀ ਸਰੀਰ ਨਾਲ ਜੁੜਨਾ ਸਫਲ ਹੋ ਜਾਂਦਾ ਹੈ। ਕਾਮ ਕ੍ਰੋਧ ਲੋਭ ਮੋਹ ਤੁਜਾਰੀ, ਤੇ ਜਦੋਂ ਸਿਮਰਨ ਕਰੇਗਾ ਨਾ ਕਿਰਪਾ ਹੋ ਜਾਣੀ ਹੈ। ਕਾਮ ਕ੍ਰੋਧ ਲੋਭ ਮੋਹ ਇਹ ਪਿੱਛੇ ਛੱਡ ਜਾਣਗੇ। ਦ੍ਰਿੜ ਨਾਮ ਦਾਨ ਇਸ਼ਨਾਨ ਸੁਚਾਰੀ, ਤੇ ਜਦੋਂ ਹਿਰਦੇ ਵਿੱਚ ਨਾਮਦਾਨ ਦ੍ਰਿੜ ਹੋ ਗਿਆ ਨਾ, ਅੰਮ੍ਰਿਤ ਵੇਲੇ ਉੱਠਿਆ, ਜਿੱਥੇ ਸਰੀਰ ਦਾ ਇਸ਼ਨਾਨ ਕਰਾਇਆ, ਉੱਥੇ ਮਨ ਦਾ ਇਸ਼ਨਾਨ ਪਰਮੇਸ਼ਰ ਦੀ ਬੰਦਗੀ ਨਾਲ ਕੀਤਾ ਤੇ ਸੁਚਮਤਾ, ਮਨ ਦੀ ਸੁਚਮਤਾ ਬਣ ਗਈ। ਮਨ ਵਿਕਾਰੀ ਸੀ, ਮਨ ਨੂੰ ਵਿਕਾਰਾਂ ਦੀ ਮੈਲ ਲੱਗੀ ਹੋਈ ਸੀ। ਜਦੋਂ ਬੰਦਗੀ ਕੀਤੀ ਨਾ ਤੇ ਅੰਦਰੋਂ ਮੈਲ ਲੱਥੀ, ਇਹ ਮਨ ਸੁੱਚਾ ਹੋ ਗਿਆ। ਜਿਵੇਂ ਆਪਾਂ ਹੱਥ ਨੂੰ ਲੱਗੀ ਹੋਈ ਮਿੱਟੀ, ਕੱਪੜੇ ਨੂੰ ਲੱਗਿਆ ਹੋਇਆ ਕੋਈ ਧੂੜ, ਪਾਣੀ ਨਾਲ ਧੋਤਿਆਂ, ਸਾਬਣ ਨਾਲ ਧੋਤਿਆਂ ਲੱਥ ਜਾਂਦੀ ਹੈ। ਭਰਿਆ ਮਤ ਪਾਪਾਂ ਕੇ ਸੰਗ ਉਹ ਧੋਪੈ ਨਾਵੇ ਕੇ ਰੰਗ। ਜਦੋਂ ਮੱਤ ਨੂੰ ਮੈਲ ਲੱਗ ਜੇ ਨਾ ਵਿਕਾਰਾਂ ਦੀ, ਤੇ ਸਤਿਗੁਰੂ ਜੀ ਕਹਿੰਦੇ ਉਹ ਇੱਕੋ ਇੱਕ ਤਰੀਕਾ ਹੈ, ਪਰਮੇਸ਼ਰ ਦੀ ਬੰਦਗੀ ਦੇ ਨਾਲ ਹੀ ਮਿਟ ਸਕਦੀ ਹੈ। ਉਹ ਮੈਲ ਐਵੇਂ ਨਹੀਂ ਲੱਥਣੀ, ਨਾ ਸਾਬਣ ਨਾਲ, ਨਾ ਪਾਣੀ ਨਾਲ। ਭਾਵੇਂ ਤੂੰ ਹਜ਼ਾਰਾਂ ਵਾਰ ਗੰਗਾ ਤੇ ਜਾ ਕੇ ਇਸ਼ਨਾਨ ਕਰਿਆ। ਸਿੱਖ ਨੂੰ ਵੀ ਕਿਹਾ, ਜੇ ਤੂੰ ਹਜ਼ਾਰਾਂ ਵਾਰ ਸਰੀਰ ਨੂੰ ਬਾਹਰੋਂ ਇਸ਼ਨਾਨ, ਸਰੋਵਰਾਂ ਤੇ ਜਾ ਕੇ ਇਸ਼ਨਾਨ ਕਰਾ, ਜਿੰਨੀ ਦੇਰ ਤੱਕ ਤੂੰ ਪਰਮੇਸ਼ਰ ਦੀ ਬੰਦਗੀ ਨਹੀਂ ਨਾ ਕਰਦਾ, ਅੰਦਰਲੀ ਮੈਲ ਉਨੀ ਦੇਰ ਤੱਕ ਨਹੀਂ ਜਾਣੀ। ਤਨ ਦੀ ਮੈਲ ਤਾਂ ਜਾ ਸਕਦੀ ਹੈ, ਮਨ ਦੀ ਮੈਲ ਜਿਹੜੀ ਹੈ ਉਹ ਪਰਮੇਸ਼ਰ ਦੀ ਬੰਦਗੀ ਨਾਲ ਕੱਟੀ ਜਾਣੀ। ਫੇਰ ਹੀ ਇਹ ਮਨ ਪਵਿੱਤਰ ਹੋਇਆ ਨਾ, ਤੇ ਤਾਂ ਹੀ ਤਨ ਪਵਿੱਤਰ ਕਰਨ ਦਾ ਫਾਇਦਾ। ਜੇ ਇਕੱਲਾ ਤਨ ਹੀ ਪਵਿੱਤਰ ਹੋਇਆ ਤੇ ਮਨ ਨੂੰ ਵਿਕਾਰਾਂ ਦੀ, ਮਨ ਤਾਂ ਵਿਕਾਰੀ ਰਿਹਾ, ਮਨ ਦੇ ਵਿਕਾਰਾਂ ਦੀ ਲੱਗੀ ਹੋਈ ਮੈਲ ਨਾ ਧੋਤੀ ਗਈ, ਤੇ ਫਿਰ ਤਨ ਧੋਤੇ ਤੋਂ ਕੁਛ ਨਹੀਂ ਪ੍ਰਾਪਤ ਹੋਣਾ। ਤਨ ਧੋਤੇ ਮਨ ਹੱਛਾ ਨਾ ਹੋਏ। ਸਤਿਗੁਰੂ ਜੀ ਕਹਿੰਦੇ ਸਰੀਰ ਨੂੰ ਧੋਤਿਆਂ ਮਨ ਜਿਹੜਾ ਹੈ ਉਹ ਸਾਫ਼ ਨਹੀਂ ਹੋ ਜਾਣਾ, ਮਨ ਤਾਂ ਬੰਦਗੀ ਕਰਨ ਦੇ ਨਾਲ ਹੀ ਸਾਫ਼ ਹੋਣਾ। ਆਹ ਸਤਸੰਗਤ ਉਹ ਸਰੋਵਰ ਹੈ ਜਿਹਦੇ ਵਿੱਚ ਕਊਏ ਵਰਗੀ ਬਿਰਤੀ ਵਾਲਾ ਮਨੁੱਖ ਵੀ ਹੰਸ ਵਰਗੀ ਬਿਰਤੀ ਵਾਲਾ ਹੋ ਜਾਂਦਾ ਹੈ। ਜਿਤ ਨਹਾਤੇ ਕਊਆ ਹੰਸ ਹੋਏ, ਜਿੱਥੇ ਨਹਾਉਣ ਦੇ ਨਾਲ ਨਾ ਕਹਿੰਦੇ ਵਿਕਾਰਾਂ ਦੀ ਮੈਲ ਨਾਲ ਕਾਲਾ ਹੋਇਆ ਮਨੁੱਖ ਜਿਹੜਾ ਹੈ ਉਹ ਵੀ ਸਾਫ਼ ਸੁਥਰਾ ਹੋ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਮੈਲ ਕਿੰਨੀ ਲੱਗੀ ਹੈ, ਖੰਨਰੀ ਧੋਤੀ ਉਜਲੀ ਨਾ ਹੋਵਈ ਜੇ ਸੋ ਧੋਵਣ ਪਾ। ਇੱਕ ਬਰੀਕ ਧਾਗੇ ਦੀ ਧੋਤੀ ਹੁੰਦੀ ਹੈ ਤੇ ਉਹਦੇ ਜੇ ਤੰਦ ਮੈਲ ਪੈ ਜੇ ਨਾ, ਜਿੰਨਾ ਮਰਜ਼ੀ ਉਹਨੂੰ ਧੋਈ ਜਾਓ, ਕਹਿੰਦੇ ਨਿਕਲਦੀ ਨਹੀਂ ਮੈਲ। ਇਸ ਤਰ੍ਹਾਂ ਮਨ ਨੂੰ ਮੈਲ ਲੱਗੀ ਹੈ ਤੇ ਇਹਨੂੰ ਜੇ ਅੰਦਰੋਂ ਧੋਵਾਂਗੇ ਪਰਮੇਸ਼ਰ ਦੀ ਬੰਦਗੀ ਨਾਲ ਤਾਂ ਹੀ ਸਾਫ਼ ਹੋਣਾ। ਕਹੋ ਨਾਨਕ ਏਹੁ ਤਤ ਵਿਚਾਰੀ, ਸਤਿਗੁਰੂ ਜੀ ਕਹਿੰਦੇ ਇਸ ਤੱਤ ਦੀ ਵਿਚਾਰ ਕੀਤੀ ਮੈਂ ਤਾਂ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿੰਦੇ ਮੈਨੂੰ ਤਾਂ ਇਹ ਤੱਤ ਸਮਝ ਵਿੱਚ ਆਇਆ ਭਾਈ, ਰਾਮ ਨਾਮ ਜਪ ਪਾਰ ਉਤਾਰੀ, ਤੇ ਪਰਮੇਸ਼ਰ ਦੀ ਬੰਦਗੀ ਕਰਨ ਦੇ ਨਾਲ ਪਰ ਨਿਸਤਾਰਾ ਹੋਣਾ। ਮੈਨੂੰ ਤੇ ਗੱਲ ਸਮਝ ਵਿੱਚ ਆ ਗਈ। ਸਤਿਗੁਰਾਂ ਨੇ ਗੱਲ ਸਮਝਾ ਦਿੱਤੀ ਕਿ ਬੰਦਗੀ ਦੇ ਨਾਲ ਜੀਵਨ ਮੁਕਤ ਹੋਣਾ। ਮੋਹ ਦੇ ਇਸ ਚਿੱਕੜ ਵਿੱਚੋਂ ਪਰਮੇਸ਼ਰ ਦੀ ਬੰਦਗੀ ਸਾਨੂੰ ਕੱਢੂਗੀ।
ਕਿਸੇ ਵਿਕਾਰੀ ਬੰਦੇ ਨੂੰ ਕੋਈ ਬੰਦਾ ਜੀਵਨ ਸੁਧਾਰਨ ਵਾਸਤੇ ਸੁਝਾਅ ਦੇਵੇ ਤੇ ਉਹਦਾ ਮਾੜਾ ਮੋਟਾ ਅਸਰ ਹੋ ਜਾਵੇ ਤੇ ਉਹ ਇਸ ਪਾਸਿਓਂ ਚੜ੍ਹਦੇ, ਤੇ ਉਹ ਕਹਿੰਦਾ ਮੈਨੂੰ ਤਾਂ ਯਾਰ ਚਿੱਕੜ ਚੋਂ ਕੱਢਤਾ ਤੂੰ। ਇਸ ਕਰਕੇ ਪਰਿਵਾਰ ਦਾ ਮੋਹ, ਧਨ ਦੌਲਤ ਦਾ ਮੋਹ, ਜਾਇਦਾਦ ਦਾ ਮੋਹ, ਨਿੱਜੀ ਲਾਲਚ ਦਾ ਮੋਹ ਜਿਹੜਾ ਹੈ ਅੰਦਰ ਜਾਗਿਆ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਬੰਦੇ ਨੂੰ ਉਹ ਚਿੱਕੜ ਵੱਲ ਖਿੱਚ ਖਿੱਚ ਕੇ ਲੈ ਜਾਂਦਾ ਹੈ। ਆਓ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਇਹ ਪਾਤਸ਼ਾਹ ਕਿਰਪਾ ਕਰਿਓ, ਆਪਣਾ ਮਿਹਰ ਭਰਿਆ ਹੱਥ ਸਿਰ 'ਤੇ ਰੱਖ ਕੇ ਇਸ ਮੋਹ ਦੇ ਚਿੱਕੜ ਵਿੱਚੋਂ ਆਪ ਹੱਥ ਦੇ ਕੇ ਬਚਾ ਲਿਓ। ਭੁੱਲਾਂ ਚੁੱਕਾਂ ਦੀ ਖਿਮਾ ਸਤਿਗੁਰੂ ਅਤੇ ਸੰਗਤ ਬਖਸ਼ਣ ਯੋਗ ਹਨ। ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਰਹਿ ਜਾਂਦੀਆਂ, ਸਤਿਗੁਰੂ ਕਿਰਪਾ ਕਰਨ, ਸੰਗਤ ਕਿਰਪਾ ਕਰੇ, ਆਪਣਾ ਮਿਹਰ ਭਰਿਆ ਹੱਥ ਰੱਖ ਕੇ ਕਰੋ ਅਰਦਾਸ ਅੱਗੇ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਣ ਔਰ ਸ਼ੁੱਧ ਬਾਣੀ ਪੜ੍ਹ ਸ਼ੁੱਧ ਵਿਚਾਰ ਕਰਕੇ ਆਪਣਾ ਜੀਵਨ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ।
ਘਰ ਤਾਂ ਤੇਰਾ ਸਭ ਕਿਛ ਹੈ ਜਿ ਦੇਵੇ ਸੋ ਪਾਇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਿਨੀ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਇਆ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਏ ਵਡਿਆਈ।
ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੇ।
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਧੁਰ ਧਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਇਆ।
ਕਹੇ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਏ।
ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣ।
ਸੁਣਤੇ ਪੁਨੀਤ ਕਹਤੇ ਪਵਿੱਤਾ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਣਹਦ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਆਪ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ
ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।